ਸਾਰੀਆਂ ਭੈਣਾਂ ਨੂੰ। ਮੈਂ ਇੱਕ ਬਹੁਤ ਹੀ ਵਧੀਆ ਨੁਕਤਾ ਜੁਕਾਮ ਤੋਂ ਪਾਉਣ ਲੱਗੀ ਹਾਂ। ਇਹ ਨੁਕਤਾ ਧਿਆਨ ਨਾਲ ਤੁਸੀਂ ਵਰਤਣਾ ਅਤੇ ਧਿਆਨ ਨਾਲ ਤੁਸੀਂ ਸੁਣਨਾ। ਇਹ ਨੁਕਤਾ ਹੈਗਾ ਖਸਖਸ ਲੈ ਕੇ ਅਤੇ ਉਹਦੇ 'ਚ ਖੰਡ ਦੀ ਤਲੀ ਰਲਾ ਕੇ ਅਤੇ ਉਹਨੂੰ ਖਾ ਲੈਣਾ। ਖਾ ਕੇ ਅਤੇ ਮੁੜ ਕੇ ਉੱਤੋਂ ਲੌਂਗ ਇਲਾਇਚੀਆਂ ਵਾਲੀ ਚਾਹ ਪੀਣੀ। ਕਈ ਵਾਰੀ ਆਪਾਂ ਨੂੰ ਜ਼ੁਕਾਮ ਤੋਂ ਸਰਸਾਮ ਬਣ ਜਾਂਦਾ ਹੈਗਾ। ਹੁੰਦਿਆਂ ਨੂੰ ਪਤਾ ਨਹੀਂ ਵੀ ਸਰਸਾਮ ਕੀ ਹੁੰਦਾ ਹੈਗਾ ਅਤੇ ਵੀ ਜ਼ੁਕਾਮ ਜ਼ੁਕਾਮ ਹੀ ਕਹਿੰਦੇ ਆ। ਉਹ ਵਿਗੜ ਜੇ ਜਦੋਂ ਉਹ ਸਰਸਾਮ ਬਣ ਜਾਂਦਾ। ਤੁਸੀਂ ਰਾਤ ਨੂੰ ਕੀ ਕਰਨਾ, ਪੈਣ ਲੱਗਿਆ ਪਾਈਆ ਦੁੱਧ ਧਰ ਦੇਣਾ ਉਬਲਣਾ, ਉਹਦੇ 'ਚ ਕੋਲੇ ਪਾਣੀ ਰੱਖ ਲੈਣਾ। ਇੱਕ ਚੁਲੀ ਪਹਿਲਾਂ ਪਾਣੀ ਦੀ ਪਾਉਣੀ, ਦੁੱਧ ਨੂੰ ਉਬਾਲਾ ਆ ਜੇ, ਫਿਰ ਦੂਜੀ ਚੁਲੀ ਪਾਉਣੀ ਆ, ਦੁੱਧ ਨੂੰ ਉਬਾਲਾ ਆ ਜੇ, ਫਿਰ ਅੱਧੀ ਚੁਲੀ ਪਾਉਣੀ, ਢਾਈ ਚੁਲੀਆਂ। ਇਹਨੂੰ ਪੀ ਕੇ ਅਤੇ ਉਹ ਜਮਾਂ ਪੈਣ ਲੱਗਾ ਇਹ ਨੁਕਤਾ ਵਰਤਣਾ ਅਤੇ ਮੂੰਹ ਸਿਰ ਲਪੇਟ ਕੇ ਪੈ ਜਾਣਾ, ਪਸੀਨਾ ਜ਼ਰੂਰ ਆਊਗਾ ਅਤੇ ਇਹ ਪਸੀਨੇ ਨਾਲ ਹੀ ਤੁਹਾਨੂੰ ਜ਼ੁਕਾਮ ਦਿਨ ਚੜ੍ਹਦੇ ਨੂੰ ਠੀਕ ਹੋ ਜਾਊਗਾ। ਬਹੁਤ ਬਹੁਤ ਧੰਨਵਾਦ।